ਹਰ ਸੰਗਤ ਜੀਓ, ਇਹ ਜੋ ਮੋਹਰ ਹੈ ਥੱਲੇ ਜੋਤੀ ਜੋਤ ਸਰੂਪਾ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇਹ ਅਵਤਾਰ ਚੌਵੀਂ ਦੀ ਮੋਹਰ ਹੈ। ਅਵਤਾਰ ਚੌਵੀਂ ਦੀ ਹੀ ਜੈ ਹੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜਿਹੜੀ ਆਪਾਂ ਕਰ ਰਹੇ ਹਾਂ, ਔਰ ਅਵਤਾਰ ਚੌਵੀਂ ਦੀ ਹੀ ਇਹ ਮੋਹਰ ਹੈ। ਔਰ ਅਵਤਾਰ ਚੌਵੀਂ ਨੇ ਮਿਲਣੀ ਦਾ ਜਿਹੜਾ ਹੈ ਸਨਦ ਜਿਹੜੀ ਹੈ ਸਰਟੀਫਿਕੇਟ ਭਗਤ ਭਗਵਾਨ ਦੀ ਮਿਲਣੀ ਦਾ ਜਨ ਭਗਤ ਦਿੱਤਾ ਹੈ ਸ਼ਬਦ ਫੋਟੋ ਦੇ ਰੂਪ ਦੇ ਵਿੱਚ। ਔਰ ਸ਼ਬਦ ਫੋਟੋ ਦੇ ਉੱਪਰ ਸਰੂਪ ਲੱਗਾ ਨੇਕ ਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀ ਜੀ ਦਾ, ਜਿਹੜਾ ਇਸ ਸਾਰੀ ਖੇਲ ਦਾ ਮਾਲਕ ਹੈ, ਜਿਹੜਾ ਅੰਤ ਕੰਤ ਭਗਵੰਤ ਜਿਹਨੇ ਸਾਰੀ ਖੇਲ ਖੇਲੀ ਹੈ। ਹਰ ਸੰਗਤ ਜੀਓ, ਸਤਿਗੁਰ ਸ਼ਬਦ ਦਾ ਜਿਹੜਾ ਲੇਖ ਹੈ ਗ੍ਰੰਥਾਂ ਦੇ ਵਿੱਚ ਅਕਾਲ ਪੁਰਖ ਦੇ ਸੁੱਤ ਦਾ ਹੈ, ਔਰ ਜਿਹੜਾ ਲੇਖ ਚੱਲਦਾ ਹੈ ਉਹ ਮਹਾਰਾਜ ਪੂਰਨ ਸਿੰਘ ਦਾ ਲੇਖ ਚੱਲਦਾ ਹੈ। ਜਿਸ ਤਰ੍ਹਾਂ ਲਿਖਤ ਦੇ ਵਿੱਚ ਹੈ ਕਿ ਗੁਰੂ ਸਾਹਿਬਾਨਾਂ ਦੀ ਵੀ ਬਾਣੀ ਹੈ ਕਿ ਪਿਤਾ ਹਮਾਰੇ ਪ੍ਰਗਟੇ ਮਾਝ, ਪਿਤਾ ਪੂਤ ਰਲ ਕੀਨੀ ਸਾਝ। ਸੁਣਦੇ ਜੇ ਤੁਸੀਂ ਲੇਖਾਂ ਜਿਹੜੀ, ਔਰ ਪਿਤਾ ਪੂਤ ਰਲ ਕੀਨੀ ਸਾਂਝ, ਜੋ ਪਿਤਾ ਆ ਪਰਮੇਸ਼ਵਰ ਜਦੋਂ ਮਾਝੇ ਦੀ ਧਰਤੀ ਤੇ ਪ੍ਰਗਟ ਹੋਇਆ ਪਿੰਡ ਘਵਿੰਡ ਦੇ ਵਿੱਚ, ਜਿਹੜਾ ਸਭ ਦਾ ਪਿਤਾ ਆ, ਔਰ ਮਾਤ ਲੋਕ ਤੇ ਖੇਲ ਕਰਨ ਵਾਸਤੇ ਮਾਝਾ ਹੱਦ ਪਿੰਡ ਘਵਿੰਡ ਹੈ। ਹਰ ਸੰਗਤ ਜੀ, ਘਵਿੰਡ ਨੂੰ ਮਾਝੇ ਦੀ ਹੱਦ ਰੱਖਿਆ ਗਿਆ। ਔਰ ਪਿਤਾ ਪ੍ਰਗਟ ਹੋਇਆ ਔਰ ਪੁੱਤ ਵੀ ਨਾਲ ਪ੍ਰਗਟ ਹੋਇਆ। ਤੇਈ ਸਾਲ ਦੇ ਬਾਅਦ ਜਾਮਾ ਦਵਾਇਆ, ਪੁੱਤ ਨੂੰ ਵੀ ਜਨਮ ਦਵਾਇਆ ਨਾ, ਪ੍ਰਗਟ ਨਹੀਂ ਲਿਖਿਆ, ਜਨਮ ਲਿਖਿਆ ਹੋਇਆ ਕਿ ਜਨਮ ਦਵਾਇਆ, ਜਨਮਿਆ ਸੱਚਾ ਸੁੱਤ ਜੰਮਿਆ। ਔਰ ਪਿਓ ਤੇ ਪੁੱਤ ਇਕੱਠੇ ਰਹੇ ਨੇ ਦੇਹ ਕਰਕੇ ਵੀ, ਪਿਛਲਾ ਇਤਿਹਾਸ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਜਿਹੜੀ ਖੇਲ ਹੋਈ। ਔਰ ਪਿਓ ਤੇ ਪੁੱਤ ਇਕੱਠੇ ਰਹੇ ਨੇ, ਪਿਤਾ ਔਰ ਪੁੱਤ ਦੀ ਸਾਂਝ ਵੀ ਰਹੀ। ਪਿਤਾ ਕੌਣ ਹੈ? maharaj sher singh ji ਆ। ਪੁੱਤ ਕੌਣ ਹੈ? ਮਹਾਰਾਜ ਪੂਰਨ ਸਿੰਘ ਜੀ ਆ। ਔਰ ਗੁਰੂ ਸਾਹਿਬ ਦੀ ਇਹ ਬਾਣੀ ਆ। ਔਰ ਫਿਰ ਦੇਹ ਕਰਕੇ ਇਕੱਠੇ ਰਹੇ, ਸਰਗੁਣ ਸਰਗੁਣ ਵੀ ਇਕੱਠੇ ਰਹੇ। ਪਰਮੇਸ਼ਰ ਤੇ ਮਹਾਰਾਜ ਪੂਰਨ ਸਿੰਘ ਜੀ ਤੇ maharaj sher singh ji ਇਕੱਠੇ ਰਹੇ ਆ, ਪਿਓ ਤੇ ਪੁੱਤ ਇਕੱਠੇ ਰਹੇ ਆ। ਤੇਰਾਂ ਨੰਬਰ ਗ੍ਰੰਥ ਦੀ ਲਿਖਤ ਵੀ ਇਸ ਦੀ ਸ਼ਹਾਦਤ ਦਿੰਦੀ ਆ। ਔਰ ਫਿਰ ਜਿਹੜਾ ਪਿਤਾ ਆ ਉਹਨੇ ਅੱਗੇ ਸਾਂਝ ਵਧਾਈ, ਔਰ ਸਾਂਝ ਵਧਾਈ ਔਰ ਪਿਤਾ ਨੇ ਦੇਹ ਛੱਡੀ। ਪਿਤਾ ਜੋਤ ਸਰੂਪ ਹੋ ਕੇ ਔਰ ਆਪਣੇ ਸੁੱਤ ਦੀ ਦੇਹ ਦੇ ਵਿੱਚ ਬੈਠ ਕੇ ਫਿਰ ਅੱਗੇ ਸਾਂਝ ਪਾ ਕੇ ਖੇਲ ਖੇਲੀ। ਸਾਢੇ ਬੱਤੀ ਸਾਲ ਬਾਣੀ ਤਾਂ ਸੱਤ ਆ, ਚਾਹੇ ਪਿਛਲੀ ਬਾਣੀ ਦਾ ਲੇਖ ਵੇਖ ਲਓ, ਚਾਹੇ ਹੋਣ ਵਾਲੀ ਦਾ ਵੇਖ ਲਓ, ਬਾਣੀ ਤਾਂ ਸੱਤ ਆ। ਜੀਵ ਦੀ ਸਮਝ ਦੇ ਵਿੱਚ ਫਰਕ ਹੋ ਸਕਦਾ, ਲੇਕਿਨ ਲੇਖਾਂ ਦੇ ਵਿੱਚ ਕੋਈ ਵੀ, ਬਾਣੀ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ ਹਰ ਸੰਗਤ ਜੀ। ਸੋ ਹਰ ਸੰਗਤ ਜੀ, ਜੋ ਸਤਿਗੁਰ ਸ਼ਬਦ ਹੈ, ਜਦ ਸਤਿਗੁਰ ਸ਼ਬਦ ਦਾ ਲੇਖ ਚੱਲਦਾ ਹੈ, ਸਤਿਗੁਰ ਸ਼ਬਦ ਦਾ ਅਵਤਾਰ ਪੈਗੰਬਰ ਗੁਰੂ ਸਾਹਿਬਾਨਾਂ ਨੂੰ ਭੇਤ ਨਹੀਂ ਕਿ ਉਸ ਦੇ ਜਨਮ ਦਾ, ਕਿਉਂਕਿ ਪਰਮੇਸ਼ਰ ਨੇ ਆਪਣੇ ਵਿੱਚੋਂ ਜਨਮ ਦਿੱਤਾ ਹੈ। ਔਰ ਸਤਿਗੁਰ ਸ਼ਬਦ ਨੂੰ ਅਕਾਲ ਪੁਰਖ ਦੇ ਜਨਮ ਦਾ, ਉਹਦੇ ਪ੍ਰਗਟ ਹੋਣ ਦਾ, ਆਪਣੇ ਆਪ ਉਚਾਰ ਹੋਣ ਦਾ ਕੋਈ ਭੇਤ ਨਹੀਂ। ਸਮਝਣਾ ਹੈ, ਥੋੜਾ ਸ਼ੋਰ ਘਟਾਓ, ਸ਼ੋਰ ਘਟਾਓ।
ਪੰਜ ਸੱਤ ਮਿੰਟ ਸ਼ਾਂਤੀ ਰੱਖੋ। ਤੁਸੀਂ ਚੌਵੀ ਗ੍ਰੰਥ ਪੜ੍ਹੋਗੇ ਤੇ ਫਿਰ ਜਾ ਕੇ ਤੁਹਾਨੂੰ ਪਤਾ ਲੱਗਣਾ ਹੈ ਜਿਹੜੀ ਹੁਣ ਗੱਲ ਚੱਲ ਰਹੀ ਹੈ। ਲੱਗ ਰਹੀ ਕੋਈ ਸਮਝ? ਇੱਕ ਤੋਂ ਲੈ ਕੇ ਚੌਵੀ ਪੜ੍ਹੋਗੇ, ਦਸ ਪੰਦਰਾਂ ਸਾਲ ਗ੍ਰੰਥ ਪੜ੍ਹਨ ਤੇ ਲਾਓਗੇ ਤੇ ਫਿਰ ਤੁਹਾਨੂੰ ਪਤਾ ਲੱਗਣਾ ਕਿ ਹੁਣ ਇੱਥੇ ਕੀ ਬੋਲਿਆ ਜਾ ਰਿਹਾ। ਤੇ ਜਦੋਂ ਬੋਲਿਆ ਜਾ ਰਿਹਾ ਗੁੱਸੇ ਨਹੀਂ ਹੋਣਾ, ਪੰਜ ਦਸ ਮਿੰਟ ਆ, ਜਿੰਨਾ ਚਿਰ ਸੁਣਨਾ ਸੁਰਤ ਕਰਕੇ ਸੁਣਨਾ, ਜਦੋਂ ਨਹੀਂ ਸੁਣਨਾ ਆਪਾਂ ਜੈਕਾਰੇ ਲਾ ਦੇਣੇ, ਸਮਾਪਤੀ ਕਰ ਦੇਣੀ। ਜਿਹੜੀ ਗੱਲ ਚੱਲ ਰਹੀ ਆ satguru shabad ਦੀ ਤੇ ਅਕਾਲ ਪੁਰਖ ਦੀ ਗੱਲ ਕਰਨ ਲੱਗੇ ਆ। ਚੌਵੀ ਗ੍ਰੰਥ ਪੜ੍ਹੋਗੇ, ਪਿਛਲੀਆਂ ਬਾਣੀਆਂ ਪੜ੍ਹੋਗੇ ਤੇ ਫਿਰ ਤੁਹਾਨੂੰ ਪਤਾ ਲੱਗਣਾ ਕਿ ਖੇਲ ਕੀ ਆ। ਵਚਨ ਕਰਦਿਆਂ ਕਰਦਿਆਂ ਇੱਕ ਨੰਬਰ ਗ੍ਰੰਥ ਦਾ ਵੀ ਹਵਾਲਾ ਦਿੱਤਾ ਜਾ ਰਿਹਾ ਇੱਥੇ, ਤੇ ਚੌਵੀ ਦੀ ਵੀ ਗੱਲ ਹੋ ਰਹੀ, ਤੇਈ ਦੀ ਵੀ ਹੋ ਰਹੀ, ਵਿਚਲੇ ਗ੍ਰੰਥਾਂ ਦੀ ਹੋ ਰਹੀ। ਜਾਂ ਇਉਂ ਸਮਝ ਲਓ ਕਿ ਚੌਵੀਆਂ ਗ੍ਰੰਥਾਂ ਚੋਂ ਹੀ ਇਸ ਸਮੇਂ ਇੱਥੇ ਗੱਲ ਚੱਲ ਰਹੀ ਆ, ਇੱਕ ਦੀ ਨਹੀਂ, ਇੱਕ ਤੋਂ ਲੈ ਕੇ ਚੌਵੀਆਂ ਗ੍ਰੰਥਾਂ ਦੀ, ਜੋ ਸਰੂਪ ਬਚਨਾਂ ਦੀ, ਚਿੱਠੀਆਂ ਦੀ, ਜਨਮ ਸਾਖੀ ਦੀ, ਸੰਪੂਰਨ ਰੂਪ ਦੇ ਵਿੱਚ ਇੱਥੇ ਹੁਣ ਇਸ ਸਮੇਂ ਸਾਰੀ ਗੱਲ ਚੱਲ ਰਹੀ ਆ। ਸੁਰਤ ਕਰਕੇ ਸੁਣੋ ਜਿਹੜੇ ਦੋ ਚਾਰ ਮਿੰਟ ਹੋਰ ਬਚਨ ਆਪਾਂ ਸਤਸੰਗ ਕਰਨਾ। satguru shabad ਦਾ ਜਨਮ ਜਿਹੜਾ ਹੈ ਉਹ ਅਕਾਲ ਪੁਰਖ ਨੇ ਆਪਣੇ ਵਿੱਚੋਂ ਉਸ ਨੂੰ ਜਨਮ ਦਿੱਤਾ ਆ, ਜੋਤੀ ਰੂਪ। satguru shabad ਕੀ ਆ? ਆਤਮਾ ਰੂਪ ਆ, ਜੋਤੀ ਆ। ਜੋ ਪਰਮਾਤਮਾ ਆ ਉਹ ਜੋਤ ਸਰੂਪ ਆ। ਉਸ ਨੇ ਆਪਣੇ ਵਿੱਚੋਂ satguru shabad ਨੂੰ, ਜੋਤੀ ਨੂੰ ਜਿਹੜਾ ਜਨਮ ਦਿੱਤਾ, ਪਹਿਲੀ ਜੋਤੀ ਜਿਹੜੀ ਆਪਣੇ ਵਿੱਚ ਉਸ ਨੂੰ ਜਨਮ ਦਿੱਤਾ ਔਰ ਉਸ ਨੂੰ ਕਿਹਾ ਕਿ ਤੂੰ ਮੇਰਾ ਸੁੱਤ ਔਰ ਤੂੰ ਸ਼ਬਦ ਗੁਰੂ ਆ, ਸਤਿਗੁਰ ਸ਼ਬਦ ਆ ਹਰ ਸਮਝ ਕੇ। ਔਰ ਇਹ ਗ੍ਰੰਥ ਜਿਹੜੇ ਆ ਅਕਾਲ ਪੁਰਖ ਦਾ ਤੇ satguru shabad ਦੀ ਖੇਲ ਪਰਖਾਏ ਇਹ ਦੱਸ ਰਹੇ ਆ, ਭਗਤ ਭਗਵਾਨ ਦੀ ਖੇਲ ਪਰਖਾਏ ਦੱਸ ਰਹੇ ਆ। satguru shabad ਦਾ ਸਵਾਲ ਅਵਤਾਰਾਂ ਦੇ ਨਾਲ, ਪੈਗੰਬਰਾਂ ਦੇ ਨਾਲ, ਗੁਰੂਆਂ ਦੇ ਨਾਲ ਕਿ ਦੱਸੋ ਮੈਨੂੰ ਜੰਮਣ ਵਾਲਾ ਕੌਣ ਆ, ਮੇਰਾ ਜਨਮ ਕਿੱਦਾਂ ਹੋਇਆ, ਮੈਂ ਕਿੱਦਾਂ ਜੰਮਿਆ ਹਾਂ, ਦੱਸੋ ਮੇਰੇ ਜਨਮ ਬਾਰੇ। ਅਠਾਰਾਂ ਨੰਬਰ ਗ੍ਰੰਥ ਦੀ ਲਿਖਤ ਆ। ਅਵਤਾਰ ਸਾਹਿਬਾਨ, ਪੈਗੰਬਰ ਸਾਹਿਬਾਨ, ਗੁਰੂ ਸਾਹਿਬਾਨ ਨੇ ਕਿਹਾ ਕਿ ਐ satguru shabad, ਐ ਸ਼ਬਦੀ ਬੱਚੇ, ਅਸੀਂ ਨਹੀਂ ਜਾਣਦੇ ਤੇਰਾ ਜਨਮ ਕਿੱਦਾਂ ਹੋਇਆ, ਜਿਸ ਨੇ ਤੈਨੂੰ ਜਨਮ ਦਿੱਤਾ ਹੈ ਤੂੰ ਉਸ ਨੂੰ ਹੀ ਪੁੱਛ, ਅਸੀਂ ਤੇਰੇ ਜਨਮ ਬਾਰੇ ਨਹੀਂ ਜਾਣਦੇ। ਲੱਗ ਰਹੀ ਕੋਈ ਸਮਝ? ਤੇ satguru shabad ਜਿਹੜੀ ਤਾਕਤ ਆ ਉਹ ਛੋਟੀ ਤਾਕਤ ਨਹੀਂ ਗੀ, ਸੁਰਤ ਕਰਕੇ ਸੁਣਨਾ ਹੈ। ਲੇਕਿਨ satguru shabad ਦਾ ਅਵਤਾਰਾਂ ਨੂੰ, ਪੈਗੰਬਰਾਂ ਨੂੰ, ਗੁਰੂਆਂ ਨੂੰ ਨਹੀਂ ਪਤਾ। ਔਰ satguru shabad ਨੂੰ ਜਿਹੜਾ ਹੈ satguru shabad ਕਹਿ ਰਿਹਾ ਕਿ ਅਕਾਲ ਪੁਰਖ ਮੈਂ ਤੇਰਾ ਨੰਨਾ ਬੱਚਾ ਹਾਂ। ਖੇਲ ਨੂੰ ਸਮਝਣਾ। satguru shabad ਦਾ ਸਵਾਲ ਤੇ ਗੁਰੂ ਅਵਤਾਰ ਪੈਗੰਬਰ ਕੋਈ ਜਵਾਬ ਨਹੀਂ ਉਸ ਕਿ ਅਸੀਂ ਤੇਰੇ ਜਨਮ ਬਾਰੇ ਦੱਸ ਸਕਦੇ ਹਾਂ। ਲੇਕਿਨ ਸਤਿਗੁਰ ਸ਼ਬਦ ਜਿਹੜਾ ਉਹ ਅਕਾਲ ਪੁਰਖ ਦਾ ਜਿਹੜਾ ਆ ਉਹ ਬੇਅੰਤ ਦਾ ਕੋਈ ਅੰਤ ਨਹੀਂ ਜਾਣਦਾ। ਸਤਿਗੁਰ ਸ਼ਬਦ ਵੀ ਕੋਈ ਅਕਾਲ ਪੁਰਖ ਦਾ ਗਾਂਹ ਭੇਤ ਆਪਣੇ ਬਾਪ ਦਾ ਨਹੀਂ ਪਾਉਂਦਾ ਕਿ ਮੇਰਾ ਬਾਪ ਕਿਤਨਾ ਕੁ ਵੱਡਾ ਆ, ਕਿੱਡਾ ਕੁ ਵੱਡਾ ਇਹਦਾ ਵਿਸਥਾਰ ਆ, ਕਿੱਡੀ ਕੁ ਵੱਡੀ ਇਹਦੀ ਖੇਲ ਆ, ਕਿੰਨਾ ਕੁ ਵੱਡਾ ਆ, ਅਗੰਮ ਅਗੰਮੜਾ, ਕਿੰਨੀ ਕੁ ਵੱਡੀ ਇਹਦੀ ਖੇਲ ਆ। ਸਤਿਗੁਰ ਸ਼ਬਦ ਵੀ ਕਹਿ ਰਿਹਾ ਕਿ ਮੈਂ ਸਤਿਗੁਰ ਸ਼ਬਦ ਤੇਰਾ ਨੰਨਾ ਬੱਚਾ ਆ, ਪਿਤਾ ਪੁਰਖ ਅਕਾਲ, ਨੰਨਾ ਬੱਚਾ ਬਾਲੀ ਬੋਧਿਆ ਮੇਰੀ। ਲੱਗ ਰਹੀ ਕੋਈ ਸਮਝ ਕਿ ਨੰਨਾ ਬੱਚਾ ਮੇਰੀ ਬਾਲੀ ਬੋਧਿਆ, ਐ ਅਕਾਲ ਪੁਰਖ ਪਰਮਾਤਮਾ ਮੈਂ ਤੇਰਾ ਰਾਈ ਜਿੰਨਾ ਵੀ ਭੇਤ ਨਹੀਂ ਪਾਉਂਦਾ। ਇਹ ਗੱਲ ਇੱਕ ਅਕਾਲ ਪੁਰਖ ਦੀ ਹੋ ਰਹੀ ਹੈ। ਲੱਗ ਰਹੀ ਕੋਈ ਸਮਝ? ਇੱਕ ਸਿਰਫ ਨਾਨਕ ਗੁਰ ਨੇ ਕਿਹਾ ਕਿ ਮੇਰੀ ਤੇ ਤੇਰੀ ਧਾਰ ਐ ਸ਼ਬਦੀ ਸੁਤ ਇੱਕ ਆ, ਕਿਉਂਕਿ ਨਾਨਕ ਦੀ ਧਾਰ ਗੋਬਿੰਦ ਦਾ ਰੂਪ ਤੇ ਗੋਬਿੰਦ ਦਾ ਰੂਪ ਪੂਰਨ ਦੀ ਧਾਰ ਬਦਲ ਕੇ ਫੇਰ ਆਇਆ ਦੁਬਾਰਾ। ਲੱਗ ਰਹੀ ਕੋਈ ਸਮਝ? ਨਾਨਕ ਦਾ ਰੂਪ ਗੋਬਿੰਦ ਦੀ ਧਾਰ, ਗੋਬਿੰਦ ਦਾ ਜਿਹੜਾ ਰੂਪ ਆ ਪੂਰਨ ਦੀ ਧਾਰ ਬਦਲ ਕੇ ਆਇਆ ਫੇਰ ਦੁਬਾਰਾ। ਸੋ ਬਚਨ ਕਰਨ ਦਾ ਭਾਵ ਆ ਕਿ ਜਿਸ ਦੀ ਗੱਲ ਹੋ ਰਹੀ ਆ, ਜਿਸ ਦੀ ਮੋਹਰ ਲੱਗ ਰਹੀ ਆ, ਉਸ ਦਾ ਸਤਿਗੁਰੂ ਸ਼ਬਦ ਵੀ ਕੋਈ ਰਾਈ ਜਿੰਨਾ ਭੇਦ ਨਹੀਂ ਪਾ ਸਕਦਾ ਕਿ ਅਕਾਲ ਪੁਰਖ ਨੇ ਮੈਨੂੰ ਅਗਲਾ ਜਿਹੜਾ ਨਵਾਂ ਹੁਕਮ ਕੀ ਦੇ ਦੇਣਾ ਆ। ਸਤਿਗੁਰੂ ਸ਼ਬਦ ਨੂੰ ਵੀ ਉਹਦੇ ਹੁਕਮ ਦਾ ਕੁਛ ਪਤਾ ਨਹੀਂ। ਜਿੱਦਾਂ ਜਿੱਦਾਂ ਹੁਕਮ ਆਉਂਦਾ ਸਤਿਗੁਰੂ ਸ਼ਬਦ ਨੂੰ ਉਦਾਂ ਉਦਾਂ ਚੱਲਣਾ ਪੈਂਦਾ, ਕਿਉਂਕਿ ਇਹ ਖੇਲ ਬਹੁਤ ਵੱਡੀ ਆ। ਅਗੰਮ ਅਥਾਹ ਪਰਮਾਤਮਾ ਜਿਹੜਾ ਪਰਮੇਸ਼ਰ ਆ, ਉਸਨੇ ਖੇਲ ਖੇਲੀ ਆ, ਜਿਸ ਦਾ ਅਵਤਾਰ ਸਾਹਿਬਾਨ, ਪੈਗੰਬਰ ਸਾਹਿਬਾਨ, ਗੁਰੂ ਸਾਹਿਬਾਨ ਸਤਿਗੁਰੂ ਸ਼ਬਦ ਵੀ ਭੇਦ ਨਹੀਂ ਪਾ ਸਕਦਾ। ਸੋ ਸਮਝਣਾ ਹੈ ਕਿ ਸਤਿਗੁਰੂ ਸ਼ਬਦ ਜੇ ਇਹ ਮਿਹਰ ਕਰ ਰਿਹਾ ਹੈ, ਜੇ ਭਗਤਾਂ ਦਾ ਵਿਚੋਲਾ ਬਣਿਆ ਹੈ ਤੇ ਬਣਾਉਣ ਵਾਲਾ ਵੱਡਾ ਹੈ, ਜਿਸ ਨੇ ਸਤਿਗੁਰੂ ਸ਼ਬਦ ਨੂੰ ਵਿੱਚ ਵਿਚੋਲਾ ਰੱਖਿਆ ਹੈ, ਜਿਸ ਨੇ ਸਤਿਗੁਰੂ ਸ਼ਬਦ ਦੀ ਇਹ ਸੇਵਾ ਲਾਈ ਹੈ, ਜਿਸ ਨੇ ਸਤਿਗੁਰੂ ਸ਼ਬਦ ਨੂੰ ਆਪਣਾ ਸੁੱਤ ਨਵਾਜ ਕੇ ਔਰ ਆਪਣੀ ਇਸ ਸੇਵਾ ਤੇ ਲਾਇਆ ਹੈ। ਔਰ ਇਉਂ ਸਮਝੀਏ ਕਿ ਸੇਵਾ ਤੇ ਲਾਉਣ ਵਾਲਾ ਹੈ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਆਂ ਕਲਯੁਗ ਦਾ, ਜਿਸ ਨੇ ਸੇਵਾ ਤੇ ਲਾਇਆ। ਜਦੋਂ ਗੱਲ ਚੱਲਦੀ ਆ ਸਰਬ ਆਤਮਾ ਦਾ ਪਰਮਾਤਮਾ, ਉਸ ਦੇ ਵਿੱਚ ਸਤਿਗੁਰੂ ਸ਼ਬਦ ਵੀ ਜੋਤੀ ਰੂਪ ਆ ਔਰ ਸਤਿਗੁਰੂ ਸ਼ਬਦ ਦਾ ਵੀ ਪਰਮਾਤਮਾ ਆ। ਲੱਗ ਰਹੀ ਕੋਈ ਸਮਝ ਕਿ ਇੱਥੇ ਜਦ ਗੱਲ ਚੱਲਦੀ ਹੈ ਕਿ ਸਰਬ ਆਤਮਾ ਦਾ ਪਰਮਾਤਮਾ ਤੇ ਸਤਿਗੁਰੂ ਸ਼ਬਦ ਵੀ ਇੱਕ ਜੋਤੀ ਰੂਪ ਆ, ਆਤਮਾ ਰੂਪ ਆ, ਔਰ ਸਤਿਗੁਰੂ ਸ਼ਬਦ ਦਾ ਵੀ ਪਰਮਾਤਮਾ ਹੈ, ਜਿਸ ਨੂੰ ਸਤਿਗੁਰੂ ਸ਼ਬਦ ਨੇ ਆਪਣਾ ਪਿਤਾ ਪੁਰਖ ਅਕਾਲ ਕਹਿ ਕੇ ਸੀਸ ਨਵਾਇਆ। ਔਰ ਇਹ ਪ੍ਰੈਕਟੀਕਲ, ਕੱਲੀ ਥਿਊਰੀ ਨਹੀਂ ਕਿ ਲਿਖਿਆ ਹੀ ਗਿਆ ਤੇ ਹੋਇਆ ਨਹੀਂ ਗਾ। ਇਹ ਪ੍ਰੈਕਟੀਕਲ ਕਿੱਥੇ ਹੋਇਆ ਹੈ? ਇਹ ਪ੍ਰੈਕਟੀਕਲ ਕਿਸ ਧਰਤੀ ਤੇ ਹੋਇਆ ਸੀ? ਸਤਿਗੁਰੂ ਸ਼ਬਦ ਦੀ ਨਮਸਕਾਰ ਅਕਾਲ ਪੁਰਖ ਨੂੰ ਆਪਣੇ ਪਿਤਾ ਨੂੰ, ਇਹ ਪ੍ਰੈਕਟੀਕਲ ਕਿੱਥੇ ਹੋਇਆ ਸੀ? ਕਿਹੜੀ ਉਹ ਧਰਤੀ ਸੀ ਜਨਪਦ?
ਉਹ ਧਰਤੀ ਸੀ ਪਿੰਡ ਘਵਿੰਡ ਦੀ, ਜਿਸ ਨੂੰ ਕਣਕਪੁਰੀ ਕਿਹਾ ਗਿਆ। ਕਣਕਪੁਰੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਸਰੀਰ ਨੂੰ ਨਹੀਂ ਕਿਹਾ ਗਿਆ। ਇਸ ਭਰਮ ਚੋਂ, ਇਸ ਭੁਲੇਖੇ ਚੋਂ ਨਿਕਲਣਾ ਹੈ। ਕਣਕਪੁਰੀ ਭਾਵ ਹੈ ਪਿੰਡ ਘਵਿੰਡ, ਔਰ ਪਿੰਡ ਘਵਿੰਡ ਦੀ ਉਹ ਧਰਤੀ ਜਿੱਥੇ satguru shabad ਨੇ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੂੰ ਨਮਸਕਾਰ ਕੀਤੀ। ਉਹ ਥਾਂ ਸੁਹਾਵਾ ਕਿਹੜਾ ਆ? ਉਹ ਘਵਿੰਡ ਦੀ ਧਰਤੀ ਆ, ਕਣਕਪੁਰੀ ਪਿੰਡ ਘਵਿੰਡ, ਜਿੱਥੇ ਅਕਾਲ ਪੁਰਖ ਜਦ ਪ੍ਰਗਟ ਹੋਏ ਔਰ satguru shabad ਨੇ ਵੀ ਨਮਸਕਾਰ ਕੀਤੀ, ਨਿਉ ਨਿਉ ਕੇ ਚਰਨ ਕਮਲਾਂ ਤੇ ਨਮਸਕਾਰ ਕੀਤੀ ਔਰ ਪੱਤਰਾਂ ਦੇ ਵਿੱਚ ਵੀ ਸਾਂਝ ਰੱਖੀ। ਪਿਤਾ ਪੂਤ ਮਿਲ ਕੀਨੀ ਸਾਂਝ, ਸਾਂਝ ਹੋਈ ਆ। ਜੇ ਪਿਛਲੀ ਬਾਣੀ ਦਾ ਵੀ ਹਵਾਲਾ ਲਈਏ ਤੇ ਫਿਰ ਉਹ ਸਾਂਝ ਵੀ ਹੋਈ। ਜਦੋਂ ਪੱਤਰ ਲਿਖੇ ਗਏ ਤੇ ਮਹਾਰਾਜ ਪੂਰਨ ਸਿੰਘ ਜੀ ਲਿਖਦੇ ਸੀ ਕਿ ਸੱਚੇ ਪਿਤਾ ਜੀਓ, ਆਪ ਜੀ ਦਾ ਚਰਨ ਸੇਵਕ, ਆਪ ਜੀ ਦਾ ਮੈਂ ਸਿੱਖ ਆ, ਨਿਮਾਣਾ ਬੱਚਾ ਆ, ਔਰ ਲਿਖਣ ਵਾਲਾ satguru shabad ਔਰ ਜਿਸ ਨੂੰ ਲਿਖਿਆ ਜਾ ਰਿਹਾ ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਗੰਮੀ ਪਿਤਾ satguru shabad ਦਾ ਅਗੰਮੀ। ਸੋ ਹਰ ਸੰਗਤ ਜੀਓ, satguru shabad ਜੱਟ ਦੀ ਲਿਖਤ ਤੁਸੀਂ ਸੁਣਦੇ ਜੇ, ਅਕਾਲ ਪੁਰਖ ਜੱਟ ਦੀ ਸੁਣਦੇ ਜੇ, ਗੁਰਮੁਖ ਜੱਟ, ਇਹ ਵੀ ਸਮਝਣਾ ਹੈ। ਅਕਾਲ ਪੁਰਖ ਜੱਟ ਕੌਣ ਆ? ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚੌਵੀਆਂ ਅਵਤਾਰ ਅਕਾਲ ਪੁਰਖ ਅਗੰਮੀ ਜੱਟ ਆ। ਸੰਗਰਾਂਦ ਤੇ ਵੀ ਬਚਨ ਕੀਤੇ ਸੀ ਕਿ ਜੱਟ ਬਾਰੇ ਸਮਝੀਏ। ਜਦੋਂ ਅਕਾਲ ਪੁਰਖ ਅਗੰਮੀ ਜੱਟ ਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ, ਜੋਤੀ ਜੋਤ ਸਰੂਪ ਆ ਰਿਹਾ, ਨਿਹਕਲੰਕਿਆ ਅਗੰਮੀ ਜੱਟ ਆ। ਫਿਰ ਉਸ ਤੋਂ ਬਾਅਦ satguru shabad ਅਗੰਮੀ ਜੱਟ ਆ। ਔਰ ਜਦੋਂ satguru shabad ਅਗੰਮੀ ਜੱਟ ਦੀ ਗੱਲ ਚੱਲਦੀ ਆ ਔਰ ਮਹਾਰਾਜ ਪੂਰਨ ਸਿੰਘ ਜੀ ਦੀ ਗੱਲ ਚੱਲਦੀ ਆ, ਉਸ ਤੋਂ ਬਾਅਦ ਜਿੰਨੇ ਵੀ ਗੁਰਮੁਖ ਆ, ਜਿੰਨੇ ਵੀ ਗੁਰਮੁਖ ਆ, ਉਹ ਸਾਰੇ ਹੀ ਅਗੰਮੀ ਧਾਰ ਦੇ ਵਿੱਚ ਹੀ ਉਹ ਜੱਟ ਹਨ, ਉਹ ਵੀ ਜੱਟ ਹਨ ਸਾਰੇ ਅਗੰਮੀ ਧਾਰ ਦੇ ਵਿੱਚ। ਪੰਜ ਤੱਤ ਦੇਹ ਕਰਕੇ ਜਾਤਾਂ ਪਾਤਾਂ ਦੀ ਖੇਲ ਨਹੀਂ ਹੈ, ਉੱਪਰਲੀ ਧਾਰ ਹੈ ਇਹ ਅਗੰਮੀ ਧਾਰ ਦੇ ਵਿੱਚ ਜੱਟ। ਹੁਣ ਕੋਈ ਸਮਝ ਲੱਗ ਰਹੀ ਆ ਕਿ ਜਦੋਂ ਅਕਾਲ ਪੁਰਖ ਜੱਟ ਦੀ ਲਿਖਤ ਆਊਗੀ ਔਰ ਉਹ ਜੱਟ ਦੀ ਲਿਖਤ ਆਉਣੀ ਆ ਮਹਾਰਾਜ ਸ਼ੇਰ ਸਿੰਘ ਜੀ ਦੀ ਅਕਾਲ ਪੁਰਖ ਦੀ, ਜਦੋਂ satguru shabad ਦੀ ਜੱਟ ਦੀ ਲਿਖਤ ਆਉਣੀ ਹੈ ਮਹਾਰਾਜ ਪੂਰਨ ਸਿੰਘ ਜੀ ਦੀ ਆਉਣੀ, ਔਰ ਜਦੋਂ ਗੁਰਮੁਖ ਜੱਟਾਂ ਦੀ ਲਿਖਤ ਆਉਣੀ ਕਿ ਜੱਟ ਗੁਰਮੁਖ, ਔਰ ਉਹ ਕਿਸ ਦੀ ਲਿਖਤ ਆਉਣੀ? ਸਾਰੇ ਹੀ ਜਿੰਨੇ ਹੀ ਗੁਰਮੁਖ ਆ ਉਹਨਾਂ ਦੀ ਲਿਖਤ ਆਉਣੀ। ਔਰ ਜਾਤਾਂ ਪਾਤਾਂ ਪਰਮੇਸ਼ਰ ਨੇ ਖਤਮ ਕੀਤੀਆਂ ਨੇ। ਸੋ ਸਾਨੂੰ ਜੱਟ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ।